ਹੱਥ ਵਿੱਚ ਸਰਟੀਫਿਕੇਟਾਂ ਦਾ ਢੇਰ ਅਤੇ ਸਬਜੀ ਦੀ ਰੇੜੀ ਲਾਉਣ ਵਾਲੇ ਇਹ ਸਰਦਾਰ ਸਾਹਿਬ ਕੋਈ ਆਮ ਨਹੀਂ ਹੈ। 4 ਐਮਏ ਕੀਤੀਆਂ ਨੇ ਅਤੇ ਪੀ ਐਚ ਡੀ ਹੋਲਡਰ ਨੇ ਸੰਦੀਪ ਸਿੰਘ ਜੋ ਅੱਜ ਸਬਜੀ ਦੀ ਰੇੜੀ ਲਾਉਣ ਦੇ ਲਈ ਮਜਬੂਰ ਨੇ। ਇਹਨਾਂ ਦੇ ਸਰਟੀਫਿਕੇਟਾਂ ਦੇ ਨਾਲੋਂ ਵੱਧ ਰੇਟ ਇਹਨਾਂ ਦੀ ਸਬਜੀ ਦਾ ਹੈ ਜਿਹੜਾ ਰਾਤ ਨੂੰ ਘਟੋ ਘੱਟ ਰੋਟੀ ਦਾ ਹੀਲਾ ਤੇ ਕਰ ਦਿੰਦੀਆਂ ਨੇ। ਸੰਦੀਪ ਸਿੰਘ ਹੁਣੀ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਅੱਜ ਇਹ ਸਬਜੀ ਵਾਲੀ ਰੇੜੀ ਜਿਹੜੀ ਆ ਗਲੀ ਗਲੀ ਦੇ ਵਿੱਚ ਲੈ ਕੇ ਘੁੰਮਦੇ ਨੇ ਪੀ ਐਚ ਡੀ ਸਬਜੀ ਵਾਲਾ ਸੰਦੀਪ ਨੇ ਐਮ ਏ ਪੰਜਾਬੀ ਐਮ ਏ ਊਮਨ ਸਟਡੀ ਐਮ ਏ ਜਰਨਲਿਜ਼ਮ ਐਮ ਏ ਪੋਲੀਟੀਕਲ ਸਾਇੰਸ ਕੀਤੀ ਹੈ ਤੇ ਨਾਲ ਪੀ ਐਚ ਡੀ ਕੀਤੀ ਹੈ ਲਾਅ ਦੇ ਵਿੱਚ ਮੈਨੂੰ ਤੇ ਆ ਵੀਡੀਓ ਦੇਖ ਕੇ ਪਹਿਲਾਂ ਤਾਂ ਇੰਨਾ ਗੁੱਸਾ ਚੜਿਆ ਸੀ ਵੀ ਬੇਲੋ ਸਾਡੀਆਂ ਸਰਕਾਰਾਂ ਦਾ ਹਾਲ ਵੀ ਇੰਨਾ ਪੜ੍ਹ ਲਿਖ ਕੇ ਬੰਦਾ ਜੇ ਰੇੜੀ ਲਾਉਂਦਿਆ ਤਾਂ ਫਿਰ ਪੜ੍ਹ ਕੇ ਇੰਨਾ ਪੈਹਾ ਲਾਉਣ ਦੀ ਵੀ ਕੀ ਲੋੜ ਆ ਪਰ ਦੂਜੇ ਪੰਨੇ ਜਦੋਂ ਸੰਦੀਪ ਹੁਣਾ ਦੀ ਮੈਂ ਵੀਡੀਓ ਦੇਖੀ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਮੈਂ ਵੈਸੇ ਹੀ ਚੜ੍ਹਦੀ ਕਲਾ ਦੇ ਵਿੱਚ ਹੋ ਗਿਆ ਵੀ ਇੰਨਾ ਪੜ੍ਹਨ ਲਿਖਣ ਤੋਂ ਬਾਅਦ ਵੀ ਬੰਦਾ ਜੇ ਚੜ੍ਹਦੀ ਕਲਾ 'ਚ ਆ ਤੇ ਕਹਿੰਦਾ ਕੋਈ ਗੱਲ ਨਹੀਂ ਮੈਨੂੰ ਕੋਈ ਸਿਖਵਾਣੀ ਹੈ ਜ਼ਿੰਦਗੀ ਤੋਂ ਮੈਂ ਹੱਸ ਕੇ ਇਹ ਰੇੜੀ ਲਾਉਂਦਿਆਂ ਤੇ ਮੈਨੂੰ ਬੜਾ ਹੌਸਲਾ ਮਿਲਿਆ ਤੇ ਤੁਸੀਂ ਵੀ ਜ਼ਰੂਰ ਸੰਦੀਪ ਸਿੰਘ ਹੁਣਾ ਦਾ ਹੌਸਲਾ ਵਧਾਉਣਾ ਕਿਉਂਕਿ ਇਹੋ ਜਿਹੇ ਬੰਦੇ ਜਦੋਂ ਹੌਸਲਾ ਛੱਡਦੇ ਆ ਨਾ ਤੇ ਫਿਰ ਬਹੁਤ ਮਾੜਾ ਕੰਮ ਹੁੰਦਾ ਤੁਸੀਂ ਕਮੈਂਟਾਂ ਦੇ ਵਿੱਚ ਸੰਦੀਪ ਦਾ ਹੌਸਲਾ ਜ਼ਰੂਰ ਵਧਾਉਣਾ ਤੇ ਸੁਣਿਓ ਸੰਦੀਪ ਦੀ ਗੱਲ। ਸੰਦੀਪ ਸਿੰਘ। ਸਹੀ ਕਿੰਨੇ ਪੜੇ ਲਿਖੇ ਤੁਸੀਂ? ਮੈਂ ਪੀ ਐਚ ਡੀ ਕੀਤੀ ਹੈ ਲਾਅ ਦੇ ਵਿੱਚ ਤੇ 4 ਐਮ ਐ ਕੀਤੀਆਂ ਹੋਈਆਂ ਨੇ ਤੇ ਐਟ ਪ੍ਰੈਜ਼ੈਂਟ ਮੈਂ ਬੀ ਲਿਵ ਕਰ ਰਿਹਾ ਹਾਂ। ਤੁਸੀਂ ਕਿਉਂ ਇਹ ਰੈਡੀ ਹੋਣੀ ਚਾਹੀਦੀ ਤੁਹਾਨੂੰ ਸਬਜ਼ੀ ਦੀ? ਗੁਰਮੈਂ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ 11 ਸਾਲ ਤੋਂ ਟੀਚ ਕਰ ਰਿਹਾ ਸੀ। ਜਦੋਂ ਲੱਗਾ ਕਿ ਉਹ ਸਾਨੂੰ ਰੈਗੂਲਰ ਨਹੀਂ ਕਰਦੇ ਤੇ ਮਸਲਾ ਆਪਣੀ ਸਰਵਾਈਵਲ ਛਿਪ ਦੇ ਉੱਪਰ ਆ ਕੇ ਆ ਜਾਂਦਾ ਹੈ। ਤਾਂ ਫਿਰ ਆਪਣਿਆਂ ਦੀ ਜਦੋਂ ਗੱਲ ਕਰੀਏ ਤਾਂ ਫਿਰ ਕੰਮ ਦੇ ਲਈ ਆਪਣੇ ਰੋਜ਼ਗਾਰ ਦੇ ਲਈ ਸਾਨੂੰ ਇਹ ਰੇੜੀ ਲਗਾਣੀ ਪਈ। ਕਿਹੜੀ ਕਿਹੜੀ ਡਿਗਰੀ ਕੀਤੀ ਤੁਸੀਂ? ਮੈਂ ਐਮਏ ਪੰਜਾਬੀ ਕੀਤੀ ਹੈ, ਐਮਏ ਜਰਨਲਿਜ਼ਮ, ਐਮਏ ਊਮਨ ਸਟਡੀ ਹੈ, ਐਮਏ ਪੋਲੀਟੀਕਲ ਸਾਇੰਸ ਹੈ। ਬੀਲੀਵ ਮੈਂ ਕਰਦੀ ਹਾਂ। ਤੇ ਖੁਸ਼ ਹੋ ਤੁਸੀਂ ਇਹ ਰੇੜੀ ਦਾ ਕੰਮ ਕਰਕੇ ਹੋਣਾ? ਖੁਸ਼ ਹੋਣਾ ਹੀ ਪੈਣਾ।